ਪਿਛਲੀ 4 ਸਦੀਆਂ ਤੋਂ ਮੁਹੱਲੇ ਦੇ ਵਿੱਚ ਪਿੱਪਲ ਦੇ ਥੱਲੇ ਚੱਲ ਰਹੇ ਮੰਦਰ ਨੂੰ ਹਟਾਉਣ ਦੀ ਚਰਚਾ ਨੂੰ ਲੈ ਕੇ ਸ਼ਰਧਾਲੂਆਂ ਦੇ ਵਿੱਚ ਰੋਸ਼। ਦਰਜਨਾਂ ਮੁਹੱਲਾ ਨਿਵਾਸੀ ਮੌਕੇ ਤੇ ਹੋਏ ਇਕੱਠੇ ਔਰ ਰੱਖੀ ਆਪਣੀ ਗੱਲ।
अभी क्या, अभी मोड़ पे पहुंचे ना, अभी हमारे घर के पास तो नहीं पहुंचे। हम हमेशा यही बात सोचते रहते हैं।
अपना इंतजाम करना चाहिए पहला।
हमें अपना एक्शन लेके चलना पड़ेगा।
40-50 ਸਾਲ। ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਵਿੱਕੀ।
ਕੀ ਮਸਲਾ ਮੰਦਰ ਦਾ?
ਮੰਦਰ ਦਾ ਮਸਲਾ ਇੱਦਾਂ ਹੈ ਜੀ, ਇਹ ਮੰਦਰ ਬਹੁਤ ਹੀ ਪੁਰਾਣਾ ਸਾਡਾ ਮੰਦਰ ਹੈ, ਜਿਹਦੇ ਨਾਲ ਸਾਰੇ ਮਹੱਲੇ ਦੀ ਇੱਧਰ ਆਸੇ-ਪਾਸੇ ਸਾਰੇ ਇੱਥੇ ਜਲ ਚੜਾਉਣਾ, ਸਾਰਿਆਂ ਦੀ ਆਸਥਾ ਜੁੜੀ ਹੋਈ ਹੈ। ਲੇਕਿਨ ਇੱਕ ਆ ਬੰਦਾ ਜਿਹੜਾ ਹੈਗਾ 20 ਸਾਲ ਤੋਂ ਰਹਿ ਰਿਹਾ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ। ਅਸਲ ਦੇ ਵਿੱਚ ਇਹ ਮਕਾਨ ਜਿਹੜਾ ਹੈ, ਇਹਨੇ ਜਿਸ ਤੋਂ ਲਿਆ ਹੈ, ਇਹ ਉਹਨਾਂ ਨੇ ਹੀ ਮੰਦਰ ਉਹਨਾਂ ਦੇ ਹੀ ਥਰੂ ਬਣਵਾਇਆ ਹੋਇਆ ਹੈ। ਉਹ 40 ਸਾਲ ਪੁਰਾਣਾ ਮੰਦਰ ਹੈ ਤੇ ਇਹ ਬੰਦੇ ਨੇ ਜਦੋਂ ਦਾ ਮਕਾਨ ਲਿਆ ਹੈ, ਇਹਨੇ 18 ਸਾਲ ਹੋ ਗਏ, ਇਹਨੇ ਕੁਛ ਨਹੀਂ। ਹੁਣ 2-3 ਸਾਲਾਂ ਤੋਂ ਇਹਨੂੰ ਪਤਾ ਨਹੀਂ ਕੀ ਤਕਲੀਫ ਹੋਣ ਲੱਗੀ ਹੈ। ਇਹ ਸਾਡੇ ਤੇ ਕੇਸ ਵੀ ਕਰੀ ਜਾਂਦਾ ਝੂਠੇ, ਇੱਕ ਇੱਕ ਕੇਸ ਝੂਠਾ ਤੇ ਇੱਕ ਇੱਕ ਜਗ੍ਹਾਵਾਂ ਤੇ ਜਿਹੜੇ ਕਿ ਕਮੇਟੀ ਦੇ ਵਿੱਚ ਬੈਠ ਕੇ ਫੈਸਲੇ ਹੋਏ ਆ, ਥਾਣੇ ਵਿੱਚ ਬੈਠ ਕੇ ਫੈਸਲੇ ਹੋਏ ਆ, ਉਹ ਜਿਹੜੇ ਫੈਸਲੇ ਹੋਏ ਆ, ਉਹਨਾਂ ਫੈਸਲਿਆਂ ਤੋਂ ਵੀ ਮੁੱਕਰ ਗਿਆ ਹੈ। ਸਾਨੂੰ ਕਹਿੰਦਾ ਜਿਹੜੇ ਵੀ ਕੇਸ ਪਾਏ ਵੇ, ਮਤਲਬ ਇਹਨੇ ਸਾਡੇ ਤੇ ਜਿਹੜੇ ਝੂਠੇ ਕੇਸ ਪਾਏ ਵੇ, ਬਿਲਕੁਲ ਬੇਬੁਨਿਆਦ ਝੂਠੇ ਕੇਸ, ਉਹ ਕਹਿੰਦਾ ਉਹ ਵੀ ਮੈਂ ਵਾਪਸ ਲਵਾਂਗਾ। ਲੇਕਿਨ ਪਤਾ ਨਹੀਂ ਕੀ ਇਹਨੇ ਐਸਾ ਕੁਝ ਕਰਿਆ ਹੈ ਤੇ ਅੰਦਰ ਮਤਲਬ ਜਿਹੜਾ ਗੇਮ ਐਸੀ ਖੇਡੀ ਹੈ ਤੇ ਆਰਡਰ ਜਿਹੜੇ ਆ, ਸਾਨੂੰ ਪਤਾ ਲੱਗਿਆ ਕਿ ਤੋੜਨ ਦੇ ਆਰਡਰ ਆਏ ਵੇ ਮੰਦਰ। ਅਸੀਂ ਮਗਰ ਇਹ ਮੰਦਰ ਨਹੀਂ, ਇਹ ਸਾਡੇ ਪਿਤਾ ਜੀ ਹੈ, ਸਾਡਾ ਮੰਦਰ ਹੈ, ਠੀਕ ਹੈ, ਭੋਲੇਨਾਥ ਹੈ। ਸਾਨੂੰ ਮਾਰ ਕੇ ਕੁਝ ਕਰ ਸਕਦਾ ਤਾਂ ਕਰਕੇ ਦਿਖਾ ਦੇਵੇ। ਮਗਰ ਅਸੀਂ ਇਹ ਨਾ ਮੰਦਰ ਹੈ ਨਾ, ਤੋੜਨ ਵਾਸਤੇ ਕੋਈ ਹੱਥ ਲਾ ਕੇ ਦਿਖਾ ਦੇਵੇ।
सरकार से बस एक विनती ये ना सोचना कि आप आओ, मंदिर तोड़ के चले जाओगे।
ਸਾਡੀ ਹੱਥ ਜੋੜ ਕੇ ਸਰਕਾਰ ਨਾਲ ਬੇਨਤੀ ਹੈ।
सबसे पहले हमारी यहाँ पे लाशें जलेंगी, उसके बाद मंदिर को हाथ लगेगा।
ਅਸੀਂ ਸਰਕਾਰ ਤੋਂ ਹੱਥ ਜੋੜ ਕੇ ਬੇਨਤੀ ਕਰਦੇ, ਸਾਡੀ ਸਰਕਾਰ ਨਾਲ ਕੋਈ ਵੈਰ ਨਹੀਂ ਹੈ, ਸਾਡਾ ਸਰਕਾਰ ਨਾਲ ਕਿਸੇ ਤਰ੍ਹਾਂ ਦਾ ਕੋਈ ਵੈਰ ਨਹੀਂ ਹੈ। ਅਸੀਂ ਕਹਿੰਦੇ ਹਾਂ ਵੀ ਸਾਡਾ ਮੰਦਰ ਬਹੁਤ ਪੁਰਾਣਾ ਹੈ, ਸਾਡੀ ਆਸਥਾ ਜੁੜੀ ਪਈ ਹੈ, ਸਾਰੇ ਮਹੱਲੇ ਦੀ, ਉਰਾਂ ਪਰਾਂ ਸਾਰੇ ਬੰਦੇ ਦੀ ਜੁੜੀ ਪਈ ਹੈ, ਉਹ ਬਣੀ ਰਹਿਣ ਦਿਓ। ਸਾਡੀ ਹੱਥ ਜੋੜ ਕੇ ਬੇਨਤੀ ਹੈ।
ਇੱਕ ਆਪਸੀ ਜਿੱਦਾਂ ਕਹਿੰਦੇ
ਹਾਂ, ਪੰਚਾਇਤੀ ਜਿਹੜਾ, ਹਾਂ, ਫੈਸਲਾ ਹੋਇਆ, ਉਹ
ਵਿਸ਼ਵਾਸ ਤਾਂ ਇਹਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਹੈ।
ਮਤਲਬ ਉਹ ਹਰ ਫੈਸਲੇ ਤੋਂ ਮੁੱਕਰ ਰਿਹਾ ਜੀ, ਹਰ ਫੈਸਲੇ, ਜਿਹੜੇ ਫੈਸਲੇ ਵੀ ਹੁੰਦੇ ਆ ਉਹਨਾਂ ਤੋਂ ਮੁੱਕਰ ਕੇ ਹੁਣ ਦੇਖੋ ਇਹਨੇ ਕਿਆ ਅੰਦਰ ਗੇਮ ਖੇਡੀ ਹੈ ਤੇ ਐਸੇ ਫੈਸਲੇ ਪਤਾ ਨਹੀਂ ਕਿੱਥੋਂ ਲਿਆਇਆ ਹੈ। ਅਸੀਂ ਤਾਂ ਫਿਰ ਵੀ ਸਰਕਾਰ ਨੂੰ ਇਹੀ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਸਾਡਾ ਮੰਦਰ ਹੈ ਨਾ ਜਿਹੜਾ, ਸਾਡਾ ਮੰਦਰ, ਸਾਡੀ ਆਸਥਾ ਸਾਡੇ ਤੇ ਹੀ ਰਹਿਣ ਦਿਓ। ਤੁਸੀਂ ਵੀ ਇਸ ਦੀਆਂ ਗੱਲਾਂ ਤੇ ਮਤਲਬ ਜਿਹੜਾ ਹੈ ਨਾ ਉਹ ਨਾ ਉਹ ਕਰੋ ਕਿ ਜਿਹੜਾ ਗਲਤ ਕੁਝ ਹੋਵੇ।
ਮੈਡਮ, ਆਪਣਾ ਨਾਮ ਦੱਸੋ ਜੀ।
उषा रानी।
ਮੈਡਮ, ਇਹ ਮੰਦਰ ਦੇ ਪਿੱਛੇ ਕੀ ਹੈ?
हाँ जी, इस मंदिर के पीछे पहले बात तो ये हमारा सबका घर है, ठीक है जी। हमारी आस्था यहाँ से जुड़ी हुई है। हम भी यही चाहते हैं कि हमारा मंदिर सही सलामत रहे। जितने मेरे भाई बहन हिंदू धर्म के जो भी हैं, शिव के भगत, सारा हमारा साथ दें, ठीक है जी। बस इस तो ज़्यादा मैं कुछ नहीं कहूँगी। बस हमारा मंदिर हमें ठीक ठाक चाहिए, नहीं तो सरकार से भी यही मांग रहे हैं कि हमारी मंदिर का सही सलामत हमें लौटा दें।
सरकार से क्या मांग रखते
हमारा मंदिर हमें चाहिए, नहीं तो हम सारे भाई बहन मिल के हाथ लगा के दिखा देंगे, हम भी यहीं पे जान अपनी दे देंगे, ठीक है? क्योंकि हमारा मंदिर है भाई, हम मंदिर के अपने छोड़ थोड़ी देंगे। हमारे सारे बहना मेरे साथ है। नहीं, वादा करके भी, सारी फैसला करवा के भी पीछे हटना एक कौन से पुरुष का वो है, जबान है कोई ये? मैं तो नहीं कहूँगी कि जबान का इंसान है। बस इस तो ज़्यादा और कुछ नहीं बोलूँगी। हमारा मंदिर हमें चाहिए, सरकार से यही हमारी मांग है। हर हर महादेव, हर हर महादेव, हर हर महादेव।
ਮਾਤਾ ਜੀ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਦੇਸ ਕੌਰ।
ਕਿੱਥੇ ਰਹਿਣ ਵਾਲੇ ਹੋ?
ਮੈਂ ਰਹਿਣ ਵਾਲੀ ਚੰਡੀਗੜ੍ਹ ਹਾਂ। 27 ਸਾਲ ਹੋ ਗਏ ਮੇਰੀ ਲੜਕੀ ਦੇ ਵਿਆਹ ਨੂੰ। ਜ਼ਿਆਦਾ ਮੈਂ ਪੁਰਾਣਾ ਵੇਖ ਰਹੀ ਹਾਂ, ਮੱਥਾ ਇੱਥੇ ਟੇਕਣੀ, ਬਜ਼ੁਰਗ ਆ ਮੈਂ। ਅਸੀਂ ਕਿਹੜੇ ਮੰਦਰ ਜਾਈਏ? ਸਾਨੂੰ ਮੋਟਰਸਾਈਕਲ ਤੇ ਬਹਾ ਬਹਾ ਕੇ ਲੈ ਜਾਂਦੇ ਸਾਡੇ ਬੱਚੇ। ਅਸੀਂ ਇੱਥੇ ਹੀ ਰਹਿਣਾ ਤੇ ਇੱਥੇ ਹੀ ਅਸੀਂ, ਬੱਚੇ ਮੇਰੇ ਦੋਵੇਂ ਗੁਜ਼ਰ ਗਏ ਨੇ, ਜਵਾਈ ਵੀ ਕੁੜੀ ਵੀ, ਤੇ ਮੈਂ ਬੱਚਿਆਂ ਕੋਲ ਰਹਿੰਦੀ ਤੇ ਮੈਂ 27 ਸਾਲ ਤੋਂ ਵੇਖਣੀ ਆ ਰਹੀ ਹਾਂ। ਤੇ ਕੀ ਤਕਲੀਫ ਹੈ ਇਹਦਾ? ਇਹ ਤਕਲੀਫ ਕੀ ਦੱਸੋ? ਮੰਦਰ ਵਿੱਚ ਅਸੀਂ ਇੱਥੇ ਰਹਿਣ ਵਾਲੇ, ਇੱਥੇ ਅਸੀਂ ਆਉਣਾ, ਇੱਥੇ ਮੱਥਾ ਟੇਕਣਾ ਅਸੀਂ, ਠੀਕ ਨਹੀਂ? ਅਸੀਂ ਹੁਣ ਬਜ਼ੁਰਗ ਨਹੀਂ ਜਾ ਸਕਦੇ ਕਿਤੇ ਵੀ, ਅਸੀਂ ਇੱਥੇ ਰਹਿਣਾ। ਤੇ ਤਕਲੀਫ ਕੀ ਹੈ? ਮੈਨੂੰ ਤਕਲੀਫ ਦੱਸੋ, ਕੀ ਤਕਲੀਫ ਹੈ? ਜਿੱਥੇ ਪੁਲ ਬਣੇ ਨੇ, ਸਾਰੇ ਪੁਲ ਬਣੇ ਰਾਜਪੁਰੇ ਆਪਣੇ ਸਾਰੇ ਜੀਰਕਪੁਰ ਤੱਕ, ਉਹ ਵੀ ਹਟ ਕੇ ਬਣੇ ਨੇ। ਜਿੱਥੇ ਮੜੀਆਂ ਮਸਾਜ ਜੋ ਬਣਿਆ, ਹਟਾ ਕੇ ਬਣਾਏ ਨੇ ਉਹਨਾਂ ਨੇ ਪੁਲ, ਆ ਕੇ ਵੇਖਿਆ ਜਾਵੇ ਉੱਥੇ, ਠੀਕ ਨਹੀਂ? ਉਹਨਾਂ ਨੇ ਵੀ ਪਰਾ ਕਰ ਦਿੱਤਾ ਹੈ ਵੀ ਇੱਥੇ ਢਾਣਾ ਨਹੀਂ ਅਸੀਂ। ਤੇ ਇਹ ਕਿਉਂ ਢਾਣਾ, ਕੀ ਤਕਲੀਫ ਹੈ ਭਾਈ? ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।
ਪੰਡਿਤ ਜੀ, ਆਪਣਾ ਨਾਮ ਦੱਸੋ ਜੀ।
मेरा नाम पंडित नरेश कुमार शर्मा, जिला अध्यक्ष विश्व हिंदू परिषद पटियाला।
ਪੰਡਿਤ ਜੀ, ਅੱਜ ਇੱਥੇ ਮੰਦਿਰ ਵਿੱਚ ਆਏ, ਕੀ ਚੱਕਰ ਪਿਆ ਜੀ?
मंदिर बहुत प्राचीन मंदिर है, ये आज का नहीं है, करीब 40 साल पुराना मंदिर है। अभी मुझे इन बच्चों ने ही बताया है कि मंदिर को तोड़ने के लिए कोई सरकारी आदेश, आर्डर आ गए हैं।
ये तो आर्डर पता नहीं कैसे कर दिए इनको, सब समझा बुझा करके सब बढ़िया काम चल रहा था। अब ये कोर्ट वाली बात है, कोई बात नहीं है, देखते हैं कौन आता है। विश्व हिंदू परिषद 100%, बजरंग दल 100% इस संस्था के साथ है। मंदिर यहीं रहेगा, किसी की हिम्मत नहीं, चाहे प्रशासन चाहे कोई भी आ जाए, मंदिर को कुछ हाथ नहीं लगा सकता कोई। धर्म स्थान पे मरने मिटने वाले लोग हैं हम लोग, ऐसा कुछ नहीं होगा।
क्या कहना चाहते हो सरकार?
40 साल पुराना।
सरकार से हम प्रार्थना करते हैं, भैया आप इस पंगे में ना पड़ो, ये जन आस्था का सवाल है, लोगों की श्रद्धा भावना का सवाल है। सारे मोहल्ला जुड़ा हुआ है, किसी के घर के आगे मंदिर बना हुआ नहीं है। घर के बाहर मंदिर हो तो चलो उस पर विचार किया जाए, घर के बाहर मंदिर किसी के नहीं है ये। और आज से जिन्होंने ये एक एप्लीकेशन लगाई है, वो जब आए यहाँ, उनसे भी पहला मंदिर बना हुआ है। जब उनको पता था ये जगह अच्छी नहीं है, नहीं लेते, कहीं और ले लेते। अब इतनी मोहल्ले की आस्था जुड़ी हुई है, मंदिर नहीं टूट सकता है किसी कीमत पे।
ਸਰ, ਆਪਣਾ ਨਾਮ ਦੱਸੋ ਜੀ।
मेरा नाम नवीन शर्मा है।
ਅੱਜ ਤੁਸੀਂ ਮੰਦਿਰ ਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ये हमारा 40 साल पुराना मंदिर है। यहाँ पर ये शिवाला जी स्थापित है यहाँ पे, और ये मंदिर जी की स्थापना है जो इन पुराने बुजुर्गों से ही की गई थी। इस घर के ये पीछे घर है, ये देखो, दिखाओ इनको, पीछे घर दिखाओ ये वाला। और मैं ज़्यादा लंबी बात कुछ नहीं करना चाहता, मैं सिर्फ यहाँ से एक अपील ये करना चाहता हूँ, यदि इस मंदिर को तोड़ने की, कुछ भी हानि पहुँचाने की कोशिश की गई तो मैं यहाँ पर तेल डाल के, मैं सारा बोल रहा हूँ, जो मैं बोल रहा हूँ वो करूँगा भी सही और करके दिखाऊँगा। यदि किसी ने भी इस मंदिर को हाथ लगाने की या कोई नुकसान पहुँचाने की कोशिश की, मैं यहाँ पर तेल डाल के अपने आप को ख़त्म कर लूँगा, अपने आप को अग्नि भेंट कर दूँगा। और मैं अपील करना चाहूँगा कि प्रशासन को भी हमारे मंदिर को सुरक्षा प्रदान की जाए, अदरवाइज़ मैं आपको अपना फैसला सुना दिया, मेरा फैसला यही है। जय भोले शंकर।
ਮਹਿੰਦਰਗੰਜ ਰਾਜਪੁਰਾ ਦੇ ਦੁਕਾਨਦਾਰਾਂ ਵੱਲੋਂ ਦੀਵਾਲੀ ਤੋਂ ਪਹਿਲੇ ਪਿਛਲੇ ਲਗਭਗ 1.5 ਮਹੀਨੇ ਤੋਂ ਬੰਦ ਕੀਤੇ ਰਾਜਪੁਰਾ ਰੇਲਵੇ ਅਧਿਕਾਰੀਆਂ ਨੂੰ ਦਿੱਤੇ ਜਲਦ।